ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਨਵੀਂ ਵੀਡੀਓ ਤੇ ਨਵੇਂ ਬਲੌਗ 'ਚ। ਤੇ ਅੱਜ ਆਪਾਂ ਬਲੌਗ ਥੋੜਾ ਲੇਟ ਕਰ ਸ਼ੁਰੂ ਕੀਤਾ ਸਾਢੇ ਕੁ ਪੰਜ ਵਜੇ।
ਵਧੀਆ ਕੰਮ ਆ ਉਹਦਾ।
ਇਹਦੇ ਰੇਹੜੀ ਬਣੀ ਜਾਂਦੀ ਹੈ ਪਟਿਆਲੇ ਵਾਲੀ, ਚੰਨੋ ਜਾਊ, ਚੰਨੋ ਪਿੰਡ ਜਾਊਗੀ।
ਉਹ ਆਏ ਸੀਗਾ, ਉਹ ਬੈਰਿੰਗ ਹੀ ਠੁਕਦਾ ਸੀ, ਮੂਹਰੋਂ ਬੈਰਿੰਗ ਟੁੱਟਿਆ ਕਰਕੇ ਖਰਾਬ ਜਾ ਕਰਿਆ ਪਿਆ ਸੀ, ਰਗੜ ਕੇ ਰੇਸ ਨਾਲ ਵਧੀਆ ਸੀਲ ਜੇ ਬਾਬਰੀ ਜੀ ਬਣੀ ਉਹ ਸੈੱਟ ਕਰਤੀ ਜਮਾ ਸੀਲ ਠੋਕ ਕੇ ਵਧੀਆ ਅੱਧੀ ਤੇ ਸੀਲ ਵੀ ਠੁਕੂਗੀ।
ਤੇ ਆਪਣੇ ਕੋਲੇ ਆ ਸੀ ਫੋਰ ਬਾਈ ਫੋਰ ਟਰੈਕਟਰ ਦਾ ਫੋਰ ਵੀਲ ਦੇ ਕ੍ਰੋਸ ਨੇ।
ਦੇਖਾ ਕ੍ਰੋਸ ਪਾ ਦੇਣਾ ਹੁਣ ਮੈਂ।
ਇਹ ਆਪਣੇ ਜਗਾੜ ਲਾਇਆ ਇੱਕ, ਊਂ ਤਾਂ ਇਹ ਮਹਿੰਗਾ ਵਾਲਾ ਗਾ, ਘੱਟੋ ਘੱਟ ਚਾਰ ਪੰਜ ਹਜ਼ਾਰ ਦਾ ਗਾ।
ਹਾਂ, ਮੈਂ ਕਹਿੰਦਾ ਐਂ ਕਰਿਆ, ਕਹਿੰਦਾ ਸੋਨਾਲੀਕਾ ਵਾਲਿਆਂ ਨੂੰ ਵਧੀਆ ਕਰਿਆ ਕ੍ਰੋਸ ਰੰਗ।
ਇਹ ਆ ਕੰਨ ਜੇ ਟੁੱਟ ਗਏ ਸੀਗੇ ਤੇ ਆਪਾਂ ਨੇ ਇੱਥੇ ਇਹਦੇ ਜੋੜ ਦੇਣਾ, ਆਹ ਉਰੇ ਜੋੜ ਆਗਾ।
ਹੈਂ,
ਇਹ ਹੁਣ ਐ ਮੰਨੋ ਵੀ ਇਹ ਸਾਰਾ ਇਹ ਜੋੜ ਲਾਏ ਨੇ ਆਪਣੇ ਇਹਦੇ, ਪਤਾ ਵੀ ਨਹੀਂ ਲੱਗਦਾ ਹੈਗਾ ਆਹ ਚੀਜ਼ ਦੇ।
ਇਹਦਾ ਲੱਕੜ ਦਾ ਵੀ ਉਹ
ਇਹ ਚਾਰ ਪੰਜ ਹਜ਼ਾਰ ਦੀ ਆਈਟਮ ਸੀਗੀ ਇਕੱਲੀ ਆ, ਇਹਦਾ ਵੱਧ ਹੋਵੇ।
ਕਰ ਦੂੰਗਾ। ਹਾਂ
ਤੇ ਹੁਣ ਹਜ਼ਾਰ ਹਜ਼ਾਰ ਕੁ ਰੁਪਈਏ 'ਚ ਇਹ,
ਹਾਂ, ਸਾਰੇ ਟੁੱਟੇ ਹੋਏ ਸੀ ਹੁਣ ਤਾਂ।
ਹਾਂ ਹਜ਼ਾਰ ਕੁ ਰੁਪਈਏ 'ਚ, ਹਜ਼ਾਰ ਬਾਰਾਂ ਸੌ 'ਚ ਇਹਦੀ ਗੱਲ ਬਣ ਗਈ ਵੀ ਚਾਰ ਪੰਜ ਹਜ਼ਾਰ ਦੀ ਆਈਟਮ ਬਣ ਗਈ ਦੁਬਾਰਾ।
ਕੋਈ ਨਾ, ਉਹ ਧਾਰਨੇ ਬਣਾਉਣੇ ਸੀ ਯਾਰ, ਭਾਵੇਂ ਨਾ ਟਾਈਮ ਨਹੀਂ ਲੱਗਦਾ, ਉਹ ਤਾਂ ਖੁਦ ਨਹੀਂ ਕੱਢਦਾ ਸੀ ਧਾਰਨਾ ਭਾਵੇਂ ਨਾ ਟੋਕਰਾ ਸੈੱਟ ਮਾੜਾ ਜਿਹਾ ਹੁੰਦਾ ਰੰਗ ਦਾ ਕਿਤੇ ਟਾਈਮ ਹੀ ਨਹੀਂ ਲੱਗਦਾ ਇੰਨਾ।
ਇਹ ਆਹ ਵੀ ਟੁੱਟੇ ਹੋਏ ਕੰਨ ਜਿਹਦੇ ਨਾਲ ਤੁਸੀਂ ਦੇਖੋ ਵੀ ਨੱਬੇ ਐਚ ਪੀ ਦਾ ਟਰੈਕਟਰ ਹੈਗਾ, ਕਿੰਨਾ ਹਲਕਾ ਲਾਇਆ ਕੰਪਨੀਆਂ ਜਗਾੜ ਇਹਦੇ, ਤੁਸੀਂ ਮਾੜਾ ਜਿਹਾ ਹੈਵੀ ਕਰਦੇ ਰਹੇ।
ਵਾ ਟਾਈਮ ਨਹੀਂ ਨਾ ਹੈਗਾ ਯਾਰ, ਨਹੀਂ ਤਾਂ ਕਰਦਾ।
ਇਹ ਇਸ ਲੋਟ ਇੱਥੇ ਕ੍ਰਾਸ ਪੈਂਦਾ ਗਾ, ਇੱਥੇ ਪੈ ਜਾਂਦਾ ਇੱਕ, ਤੇ ਐਂ ਇੱਧਰ ਪੈ ਜਾਂਦਾ ਇਹ।
ਚੱਲ ਕੋਈ ਨਾ, ਹਜੇ ਆ ਕਰ ਦਾਂਗੇ ਲੋਟ।
ਇਹ ਮੂਹਰਲੇ ਫੋਰ ਬਾਈ ਫੋਰ ਕਰਨ ਵਾਸਤੇ ਝਿਰੀ ਗੁੱਲ ਆਵੇ ਸਾਵਟ ਵਾਲਾ
ਚੱਲ ਉਹ ਤਾਂ ਠੀਕ। ਨਾ ਨਾ, ਜਵਾਬ ਕਿਵੇਂ ਦੇਵਾਂ।
ਰੇਹੜੀਆਂ ਦਾ, ਗੋਹੇ ਵਾਲੀਆਂ ਦਾ। ਇਹ ਆਪਣੇ ਇੱਕ ਪੀਸ ਕਿਸੇ ਨੇ ਬਣਾ ਕੇ ਦੇਣਾ ਗਾ, ਐਮਰਜੈਂਸੀ ਆ ਗਿਆ ਆਪਣੇ ਕੋਲੇ, ਨਹੀਂ ਤਾਂ ਤਿੰਨ ਚਾਰ ਤਾਂ ਇਕੱਠੀ ਬਣਾਉਣੀ ਸੀ। ਇਹ ਆਪਾਂ ਨੂੰ ਪਹਿਲਾਂ ਬਣਾਉਣੀ ਪਊ, ਹਾਂ ਪਹਿਲਾਂ ਬਣਾਉਣੀ ਪਊ ਇਹ। ਕੌਣ? ਹੂੰ ਤੇ ਇਹਦੇ ਟੋਕਰੀ ਫਿੱਟ ਕਰੀ ਜਾਂਦੇ ਹੈਗੇ। ਆ ਪੂਰੀ ਘੈਂਟ ਬਣਾਉਣਾ ਚੀਜ਼, ਕੋਈ ਵੀ ਚੀਜ਼ ਬਣਾਉਣੇ ਹੈਗੇ। ਆਹ ਪੱਤੀ ਲਾਈ ਨੇ ਆਪਾਂ ਨੇ ਇਹਦੇ, ਇੱਕ ਇੰਚ ਦੀ ਪੱਤੀ ਲਾਈ, ਇੱਧਰ ਵੀ ਇੰਚ ਦੀ ਪੱਤੀ ਲਾਈ ਹੈਗੀ। ਆਪਣਾ ਸਾਰਾ ਮਟੀਰੀਅਲ ਪੂਰਾ ਮੋਟਾ ਹੁੰਦਾ ਗਾ, ਪੂਰਾ ਹੈਵੀ ਹੁੰਦਾ ਗਾ। ਦੇਖੋ ਟਾਇਰ ਵੀ ਐਮ ਆਰ ਐਫ ਕੰਪਨੀ ਦੇ ਨੇ, ਹੈ ਪੁਰਾਣੇ ਨੇ, ਹੈ ਕੰਪਨੀ ਦੇ ਨੇ। ਬਾਕੀ ਆਹ ਟਰੈਕਟਰ ਦਾ ਕੰਮ ਚੱਲੀ ਜਾਂਦਾ ਗਾ, ਇਹ ਸਾਰਾ ਖੋਲ੍ਹਿਆ ਪਿਆ ਗਾ। ਅੱਜ ਇਹਦਾ ਸਮਾਨ ਲੈਣ ਗਏ ਨੇ ਬੰਦੇ ਪਟਿਆਲੇ ਆਪਣਾ, ਤੇ ਇਹਦੀ ਆਪਾਂ ਦਿਖਾਵਾਂਗੇ ਕੱਲ੍ਹ ਨੂੰ ਵੀਡੀਓ 'ਚ। ਉਧਰ ਆਪਣੀ ਜਿਹੜੀ ਰੇਹੜੀ ਆ ਗਈ ਪਟਿਆਲੇ ਵਾਲੀ, ਚੰਨੋ ਜਾਊਗੀ, ਉਹ ਤੇ ਰੰਗ ਹੋਈ ਜਾਂਦਾ ਗਾ। ਇਹ ਰੇਹੜੀ ਆਪਣੀ ਜਾਊਗੀ ਪਟਿਆਲੇ, ਜ਼ਿਲ੍ਹਾ ਪਟਿਆਲਾ, ਪਿੰਡ ਚੰਨੋ। ਇਹਦੇ ਰੰਗ ਹੋਈ ਜਾਂਦਾ ਗਾ। ਥੱਲੇ ਮਾਰਦੇ ਆਪਾਂ ਤੇ ਬਲੈਕ ਰੰਗ, ਤੇ ਸਾਈਡਾਂ ਤੇ ਵੱਜੂਗਾ ਸੋਨਾਲੀਕਾ ਬਲੂ।
ਬਲੈਕ ਰੰਗ ਲਗਭਗ ਵੱਜ ਗਿਆ, ਸਾਰਾ ਵੱਜਿਆ ਹੋਇਆ ਹੈਗਾ, ਤੇ ਇਦੋਂ ਬਾਅਦ ਵੱਜੂਗਾ ਇਹ ਨੀਲਾ। ਮਿਸਤਰੀ ਸਾਹਿਬ ਉਹ ਕਰੀ ਜਾਂਦੇ ਨੇ ਵੀ ਟਰੈਕਟਰ 'ਚ ਆਪਾਂ ਸਮਾਨ ਕਿਹੜਾ ਕਿਹੜਾ ਪਾਉਣਾ ਗਾ, ਵਿਚਾਰ ਵਟਾਂਦਰਾ ਕਰੀ ਜਾਂਦੇ ਨੇ, ਵਿਚਾਰ ਕਰੀ ਜਾਂਦੇ ਨੇ। ਆਹ ਟਰੈਕਟਰ ਦਾ ਮਾਲਕ ਹੈਗਾ, ਬੋਲੂਗਾ। ਹਾਂ ਭਾਈ, ਸਮਾਨ ਕਿਹੋ ਜਿਹਾ ਪਾਉਣਾ ਗਾ?
ਪੂਰਾ ਸਿਰਾ ਪਾਵਾਂਗੇ, ਟੈਨਸ਼ਨ ਕੋਲ ਇੱਥੇ ਆ।
ਅੱਛਾ, ਠੀਕ ਆ,
ਮਾੜਾ ਪਾਉਣ ਦਾ ਕੀ ਫਾਇਦਾ ਜੋ ਖਲਾਈ ਲਿਆ, ਕੱਲ ਨੂੰ ਫੇਰ ਲੇਬਰ ਲੈਂਦੇ ਫਿਰੋਂਗੇ।
ਠੀਕ ਆ। ਹੋਰ ਕੁਛ? ਹੂੰ,
ਪੂਰਾ ਪਾਵਾਂਗੇ ਸਿਰੇ ਦਾ।
ਲਿਆਂਦਾ ਸਮਾਨ?
ਲਿਆਂਦਾ ਲੁੱਕ ਦੀ ਤਾਂ ਉਹ ਲਿਆਂਦੀ, ਕਲੱਚ ਪਲੇਟ ਲਿਆਂਦੀ।
ਸਵਰਾਜ ਵਾਲਿਆਂ ਦੀ ਕਲੱਚ ਪਲੇਟ ਆ।
ਹਾਂ, ਲੁੱਕ ਦੀ ਲੁੱਕ ਦੀ ਕੰਪਨੀ ਦੀ।
ਕਾਲੀ ਵੀ ਇੱਕ ਥੱਲੇ।
ਠੀਕ ਆ।
ਪੂਰਾ ਸਿਰਾ ਪਾਵਾਂਗੇ, ਅਗਲਾ ਐਂ ਤਾਂ ਨਹੀਂ ਕਰੂਗਾ ਕੱਲ ਨੂੰ।
ਗਰਾਰੇ ਗਰੂਰੇ ਸਾਰੀ ਨਵੀਂ ਪਾਈ ਪਾਉਣੀ ਆ ਨਾ ਨਵੇਂ।
ਸਭ ਕੁਛ ਨਵਾਂ ਕਰਤਾ ਗੇਅਰ ਦਾ,
ਹੂੰ, ਬੈਰਿੰਗ ਹੋ ਗਿਆ ਸਾਰਾ।
ਗੇਅਰ ਦਾ ਛੇ ਝਿਰੀ ਕਰਤਾ।
ਪਹਿਲਾਂ ਇੱਕ ਹੀ ਚਿਰੀ ਸੀਗਾ ਇਹ, ਹੁਣ ਛੇ ਕਰਤਾ।
ਪਹਿਲਾਂ ਇੱਕ ਹੀ ਝਿਰੀ ਸੀ, ਹੁਣ ਛੇ ਕਰਤਾ।
ਠੀਕ ਆ। ਹੋਰ ਕੁਛ?
ਹੋਰ ਕੁਛ ਜੇ ਦੇਖਾਂਗੇ, ਜੇ ਲੈ ਲੂਜਰ ਪਾਵਾਂਗੇ, ਕਿੱਦਾਂ ਕਰਾਵਾਂਗੇ।
ਸਮਾਨ ਸਾਰਾ ਲਿਆਂਦਾ ਪਿਆ ਟਰੈਕਟਰ ਦਾ ਆਪਾਂ ਨੇ, ਕੱਲ੍ਹ ਲਿਆਂਦਾ ਬਾਈ ਨੇ ਪਟਿਆਲੇ ਤੋਂ ਤੇ ਕਬਾੜ ਚੋਂ, ਕਿਉਂ ਉੱਥੇ ਰੀਜਨਲ ਮਿਲ ਜਾਂਦਾ ਗਾ, ਟਰੈਕਟਰ ਖੁੱਲ੍ਹੇ ਹੁੰਦੇ ਕਬਾੜ 'ਚ। ਤੇ ਬਾਕੀ ਇਹਦਾ ਕੰਮ ਹੁਣ ਖਰਾ ਦਾ ਕੰਮ ਕਰਨਾ ਰਹਿੰਦਾ ਗਾ ਗ੍ਰਾਈਂਡਰ ਦਾ, ਤੇ ਉਹ ਜਾਂਦੇ ਨੇ ਕਰਾਉਣ ਇਹ ਕੰਮ ਸਾਰਾ। ਜਿਹੜੇ ਬੈਰਿੰਗ ਬੂਰਿੰਗ ਨਵੇਂ ਬੈਰਿੰਗ ਉਹ ਲੈਣ ਜਾਂਦੇ ਨੇ। ਅੱਜ ਆਪਾਂ ਇੱਧਰ ਬਣਾਈ ਜਾਂਦੇ ਹਾਂ ਫਾਈਬਰਾਂ, ਜਿਹੜੀਆਂ ਉਹ ਸਾਹਮਣੇ ਫਾਈਬਰਾਂ ਨੇ, ਤੇ ਇਹਨਾਂ ਦਾ ਆਪਾਂ ਕਰਕੇ ਰੰਗ ਸਾਰੀਆਂ ਦੇ, ਇਦੋਂ ਵੱਧ ਆਪਾਂ ਮਾਰਨਾ ਇਹ ਤੇ ਬਲੈਕ ਰੰਗ, ਤੇ ਫੇਰ ਲਾਉਣੀ ਆਪਾਂ ਇਹਦੇ ਫਾਈਬਰਾਂ। ਦੇਖੋ ਕਿੰਨੀ ਜਰ ਲੱਗੀ ਇਹਨਾਂ ਨੂੰ, ਸਾਰੀ ਜਰ ਆਪਾਂ ਪਹਿਲਾਂ ਲਾਹਾਂਗੇ, ਲਾ ਕੇ ਫੇਰ ਮਾਰਾਂਗੇ ਰੰਗ ਇਹ ਤੇ। ਇਹਦਾ ਵੀ ਰਿਪੇਅਰ ਦਾ ਕੰਮ ਚੱਲੀ ਜਾਂਦਾ ਗਾ। ਇਹ ਤੋਂ ਪਹਿਲਾਂ ਆਪਾਂ ਨੇ ਛੇ ਟਰੈਲੀਆਂ ਕਰਤੀਆਂ ਰਿਪੇਅਰ, ਸੱਤ ਟਰੈਲੀਆਂ ਕਰਤੀਆਂ ਇਹ ਤੋਂ ਪਹਿਲਾਂ ਆਪਾਂ ਰਿਪੇਅਰ ਪੱਠਿਆਂ ਦੀਆਂ। ਇਹ ਹੈਗੀ ਅੱਠਵੀਂ। ਇੱਕ ਤਾਂ ਆਪਾਂ ਨੇ ਕਰੀ ਇਹ ਗਰੀਸ ਸਾਰੀ, ਇਹ ਚੱਕ ਕੇ ਗਰੀਸ ਕਰੀ ਆਪਾਂ ਨੇ ਟਾਇਰ ਕੱਢ ਕੇ ਬਾਹਰ, ਤੇ ਬਾਕੀ ਇਹਦੇ ਮਗਰ ਚੈਨਲ ਲੱਗੀ ਜਾਂਦਾ, ਜਿਵੇਂ ਪਹਿਲਾਂ ਟਰਾਲੀਆਂ ਚੈਨਲ ਲੱਗਿਆ ਹੈਗਾ। ਬਾਕੀ ਇਹ ਸਾਰੀ ਠੀਕ ਆ ਟਰਾਲੀ, ਡਾਲੇ ਵੀ ਵਧੀਆ ਪਈ ਆ ਗਈ। ਇਹ ਟਰਾਲੀ ਨਵੀਂ ਹੈ ਇਹਨਾਂ ਦੀ ਪੱਠਿਆਂ ਦੀ, ਵਿੱਚ ਟਰਾਲੀਆਂ ਵਾਲੀਆਂ ਕਬਾੜ ਉਹਨਾਂ ਦੀਆਂ, ਕੱਲਾ ਇਹਦੇ ਪਿੱਛੇ ਚੈਨਲ ਚੈਨਲ ਲਾਇਆ ਬਣਾ ਕੇ। ਇੱਧਰ ਗੋਹੇ ਦੀਆਂ ਰੇਹੜੀਆਂ ਬਣ- ਬਣੀ ਜਾਂਦੀਆਂ ਨੇ, ਇੱਕ ਕੱਲ੍ਹ ਬਣਾਤੀ ਤੇ ਦੂਜੀ ਦੇ ਕੰਮ ਚੱਲੀ ਜਾਂਦਾ ਗਾ।
ਤੇ ਅੱਜ ਆਪਾਂ ਨੇ ਸਵੇਰ ਦੇ ਨੇ ਇੱਕ ਤਾਂ ਇਹਨਾਂ ਦਾ ਰੰਗ ਮਾਰਿਆ ਹੈਗਾ, ਰੰਗ ਮਾਰ ਕੇ ਇਦੋਂ ਆਪਾਂ ਬਾਗੀ ਲੈਣ ਫਾਈਬਰ ਇਹਨਾਂ ਦੀ ਉੱਤੇ ਲਾਉਣ ਵਾਸਤੇ ਚਿੱਟੇ ਰੰਗ ਦੀ ਫਾਈਬਰ ਲੈਣ ਬੱਗੇ ਸੀਗੇ ਪੀਪੀ ਆਪਾਂ, ਤੇ ਫਾਈਬਰ ਆਪਾਂ ਉੱਧਰ ਲਿਆਂਦੀ ਪਈ ਆ ਜੀ ਸਾਹਮਣੇ, ਆਪਾਂ ਚੈੱਕ ਕਰਵਾ ਲੈਂਦਾ ਤੁਹਾਨੂੰ। ਆਪਣੇ ਆਹ ਫਾਈਬਰ ਲਿਆਂਦੀ ਹੈਗੀ, ਇਹ ਬਾਕੀ ਆਪਾਂ ਲੋਹਾ ਲਿਆਂਦਾ ਆ ਜਿਹੜਾ ਇੱਥੇ ਪਿਆ ਖੜਿਆ। ਇਦੋਂ ਬਾਅਦ ਆਪਾਂ ਨੇ ਚਾਰ ਰੇਹੜੀਆਂ ਲਾਉਣੀਆਂ ਨੇ ਸਾਈ ਤੇ, ਆਪਣੇ ਕੋਲ ਚਾਰ ਰੇਹੜੀਆਂ ਸਾਈ ਆ ਗਈ। ਤੇ ਦੋ ਆਪਾਂ ਨੇ ਜਿੰਦਰੇ ਲਾਉਣੇ ਨੇ ਵੱਟਾਂ ਪਾਉਣ ਵਾਲੇ, ਆਟੋਮੈਟਿਕ ਜਿੰਦਰੇ ਤਿੰਨ ਸੌ ਸੱਠ ਡਿਗਰੀ ਵਾਲੇ, ਉਹਨਾਂ ਦਾ ਕੰਮ ਸ਼ੁਰੂ ਕਰਨਾ ਆਪਾਂ ਨੇ।